ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਪ੍ਰਵਾਸੀ ਮਜ਼ਦੂਰ ਨੇ ਜੋ ਹੁਸ਼ਿਆਰਪੁਰ ਮੁੰਡੇ ਦਾ ਵਿਚਾਰੇ ਦਾ ਬਹੁਤ ਬੇਰਹਿਮੀ ਨਾਲ ਕਤਲ ਕੀਤਾ, ਹਜੇ ਉਹ ਮਾਮਲਾ ਠੰਡਾ ਨਹੀਂ ਪਿਆ ਤੇ ਅੱਜ ਜਲੰਧਰ ਦੇ ਵਿੱਚ ਇੱਕ ਪ੍ਰਵਾਸੀ ਨੇ ਛੋਟੀ ਬੱਚੀ ਨੂੰ ਲੈ ਕੇ ਤੇ ਕਿਸੇ ਕਮਰੇ 'ਚ ਵੜ ਗਿਆ ਤੇ ਉਹ ਤਾਂ ਚਲੋ ਸ਼ੁਕਰ ਆ ਲੋਕਾਂ ਨੇ ਦੇਖ ਲਿਆ ਤੇ ਉਹ ਬੱਚੀ ਦਾ ਵਿਚਾਰੀ ਦਾ ਬਚਾਅ ਹੋ ਗਿਆ। ਤੇ ਹੁਣ ਕਈ ਕਹਿ ਰਹੇ ਆ ਕਿ ਇਹਨਾਂ ਨਾਲ ਨਜਾਇਜ਼ ਕਰ ਰਹੇ ਆ ਪੰਜਾਬੀ, ਜਾਣ ਬੁੱਝ ਕੇ ਇਹਨਾਂ ਨੂੰ ਟਾਰਗੇਟ ਕਰ ਰਹੇ ਆ। ਜਾਣ ਬੁੱਝ ਕੇ ਟਾਰਗੇਟ ਪੰਜਾਬੀਆਂ ਨੇ ਕਿਉਂ ਕਰਨਾ? ਇਹ ਇੰਨੇ ਲੰਮੇ ਸਮੇਂ ਤੋਂ ਰਹਿ ਹੀ ਰਹੇ ਆ, ਪਹਿਲਾਂ ਕਦੇ ਕੋਈ ਦਿੱਕਤ ਨਹੀਂ ਆਈ। ਜਦੋਂ ਇਹ ਇੱਥੇ ਆ ਕੇ ਕ੍ਰਾਈਮ ਕਰਨ ਲੱਗੇ ਤੇ ਪੰਜਾਬੀ ਫੇਰ ਹੀ ਉੱਠੇ ਆ, ਫੇਰ ਹੀ ਇਹਨਾਂ ਖਿਲਾਫ ਮਤੇ ਪੈਣ ਲੱਗੇ। ਪੰਜਾਬੀ ਜਾਗ ਜਾਂਦੇ ਆ, ਸਰਕਾਰ ਪੰਜਾਬ ਦੀ ਪਤਾ ਨਹੀਂ ਕਿਉਂ ਨਹੀਂ ਧਿਆਨ ਦਿੰਦੀ ਇਸ ਚੀਜ਼ ਤੇ। ਇਹਨਾਂ ਦਾ ਕੋਈ ਰਿਕਾਰਡ ਨਹੀਂ ਇੱਥੇ, ਕੁਛ ਨਹੀਂ। ਜਿਹਦਾ ਰਿਕਾਰਡ ਨਾ ਹੋਣ ਕਾਰਨ ਬਾਅਦ ਦੇ ਵਿੱਚ ਕਈ ਤਾਂ ਇਹ ਟਰੇਸ ਹੀ ਨਹੀਂ ਹੁੰਦੇ ਬੰਦੇ। ਤੇ ਉਸੇ ਗਲੀ 'ਚ ਉਹ ਬੰਦਾ ਰਹਿ ਰਿਹਾ ਜਿਹੜੀ ਕੁੜੀ ਛੋਟੀ ਬੱਚੀ ਨਾਲ ਕੁਕਰਮ ਕਰਨ ਦੀ ਕੋਸ਼ਿਸ਼ ਕੀਤੀ ਇਹਨੇ ਜਲੰਧਰ ਦੇ ਵਿੱਚ। ਤੇ ਹੁਣ ਜਿਨ੍ਹਾਂ ਨੇ ਫੜਿਆ ਉਹਨਾਂ ਨੂੰ ਧਮਕੀਆਂ ਦੇ ਰਿਹਾ ਕਿ ਮੈਂ ਤੁਹਾਨੂੰ ਵੱਢ ਦੂੰਗਾ ਆ ਕੇ, ਇੱਕ ਵਾਰੀ ਮੈਨੂੰ ਇੱਥੋਂ ਨਿਕਲਣ ਦਿਓ, ਮੈਂ ਤੁਹਾਨੂੰ ਇਹਦਾ ਕਰੂੰਗਾ, ਮੈਂ ਤੁਹਾਨੂੰ ਵੱਢੂੰਗਾ ਆ ਕੇ। ਦੇਖ ਲਓ ਕਿੰਨਾ ਇਹਨਾਂ ਦੇ ਹੌਸਲੇ, ਦੇਖ ਲਓ ਕਿੰਨੇ ਆ। ਤੇ ਹੁਣ ਜੇ ਮੂਵਮੈਂਟ ਇਹ ਉੱਠੀ ਹੈ ਇਦਾਂ ਦੀ ਕੋਈ ਗੱਲ, ਤੇ ਹੁਣ ਇਹਨੂੰ ਸਹੀ ਸੋਲਿਊਸ਼ਨ ਕਰੇ। ਬਹੁਤ ਵੱਡਾ ਇਹ ਕਲੇਸ਼ ਖੜਾ ਹੋਣਾ ਪੰਜਾਬ ਦੇ ਵਿੱਚ। ਜਿੰਨੀ ਪੰਜਾਬ ਦੇ ਵਿੱਚ ਮਾਈਗ੍ਰੇਸ਼ਨ ਹੋ ਗਈ ਹੈ ਨਾ, ਮਾਈਗ੍ਰੇਟ ਇੱਥੇ ਪ੍ਰਵਾਸੀ ਆ ਚੁੱਕੇ ਆ, ਕੱਲੇ ਲੁਧਿਆਣੇ ਦੇ ਵਿੱਚ ਹੀ 20 ਤੋਂ 25 ਲੱਖ ਬੰਦਾ ਪ੍ਰਵਾਸੀਆਂ ਦਾ ਬੈਠਾ ਕੱਲੇ ਲੁਧਿਆਣੇ 'ਚ। ਤੇ ਇੱਥੇ ਜੇ ਕਲੈਸ਼ ਹੋ ਗਿਆ ਤੇ ਦੇਖਿਓ ਕੀ ਹਾਲ ਬਣਦਾ। ਪੰਜਾਬੀਆਂ ਦੀਆਂ ਇਹਨਾਂ ਨਾਲ ਝਪਟਾਂ ਹੋਣੀਆਂ, ਫਿਰ ਝਪਟਾਂ ਜਾਂ ਹੋਈਆਂ ਫਿਰ ਲਾਅ ਐਂਡ ਆਰਡਰ ਦਾ ਮਸਲਾ ਬਣਨਾ। ਪਤਾ ਨਹੀਂ ਕਿੰਨੇ ਲੋਕ ਫਿਰ ਇਹ ਇੱਕ ਦੂਜੇ ਨੂੰ ਗਲ ਪੈਣਗੇ। ਤੇ ਸਰਕਾਰ ਨੂੰ ਹੁਣ ਹੀ ਇਹਦੇ ਤੇ ਕੋਈ ਧਿਆਨ ਦੇਣਾ ਚਾਹੀਦਾ ਤਾਂ ਜੋ ਕੋਈ ਪੰਜਾਬ ਦੇ ਵਿੱਚ ਕਲੈਸ਼ ਨਾ ਹੋਵੇ। ਤੇ ਇਹਨਾਂ ਨੂੰ ਕੋਈ ਇਦਾਂ ਦਾ ਰੂਲ ਬਣਾ ਦੇਣਾ ਚਾਹੀਦਾ ਪੰਜਾਬ ਸਰਕਾਰ ਨੂੰ ਕਿ ਪੰਜਾਬ ਦਾ ਜਿੰਨਾ ਰੋਜ਼ਗਾਰ ਹੈ, ਜੋ ਵੀ ਇੰਡਸਟਰੀ ਹੈ, ਉਹ ਪੰਜਾਬੀ ਜੋ ਆਪਣੇ ਮਜ਼ਦੂਰ ਆ ਉਹ ਕਰਨਗੇ ਕੰਮ, ਤੇ ਆਪੇ ਸੋਲਿਊਸ਼ਨ ਹੋ ਜੇ ਇਸ ਚੀਜ਼ ਦਾ। ਛੋਟੀ ਜਿਹੀ ਸਟੇਟ ਹੈ ਤੇ ਇੱਕ ਪਾਸੇ ਦੇਸ਼ ਦੇ ਸਟੇਟ ਹੈ ਬਿਲਕੁਲ ਬਾਰਡਰ ਤੇ, ਤੇ ਉੱਥੇ ਜੇ ਹਾਲਾਤ ਖਰਾਬ ਹੋਣਗੇ ਤੇ ਦੇਸ਼ ਲਈ ਵੀ ਚੰਗੀ ਨਹੀਂ ਇਹ ਗੱਲ। ਤੇ ਦੂਜੀ ਗੱਲ, ਸਿੱਖਾਂ ਨੂੰ ਵੀ ਕੋਈ ਥੋੜਾ ਬਹੁਤ ਸਪੇਸ ਚਾਹੀਦਾ ਕਿ ਨਹੀਂ? ਜੇ ਸਟੇਟ ਹੁਣ ਇੱਕ ਛੋਟੀ ਜਿਹੀ ਸਟੇਟ ਹੈ ਜਿੱਥੇ ਸਿੱਖ ਆਪਦਾ ਰਹਿ ਰਹੇ ਆ, ਤੇ ਜੇ ਉੱਥੇ ਵੀ ਆ ਕੇ ਇਹ ਬੰਦੇ ਦਖਲਅੰਦਾਜ਼ੀ ਕਰਨਗੇ ਜਾਂ ਉੱਥੇ ਆ ਕੇ ਮਾਰਨ ਹੀ ਲੱਗ ਜਾਣਗੇ ਬੱਚਿਆਂ ਨੂੰ ਜਾਂ ਰੇਪ ਕਰਨ ਲੱਗ ਜਾਣਗੇ, ਤੇ ਫਿਰ ਪੰਜਾਬੀ ਤਾਂ ਰਿਐਕਟ ਫਿਰ